ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਨੇ ਧੱਕੇਸ਼ਾਹੀ ਕਰਦਿਆਂ ਹੋਇਆਂ ਉੱਥੋਂ ਜਿਹੜਾ ਕੇਂਦਰੀ ਗ੍ਰਹਿ ਮੰਤਰਾਲੇ ਹੈ, ਉਸ ਨੇ ਭਾਖੜਾ ਤੇ ਨੰਗਲ ਡੈਮ ਦੋਵਾਂ ਦੇ ਉੱਤੇ ਜਿਹੜੀ ਸੁਰੱਖਿਆ ਦਾ ਇੰਤਜ਼ਾਮ ਹੈ, ਉਹ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਨੂੰ ਦੇ ਦਿੱਤਾ, CISF ਨੂੰ ਦੇ ਦਿੱਤਾ। ਤੇ ਇਸ ਦੇ ਨਾਲ ਜਿਹੜਾ ਹਰਿਆਣੇ ਵੱਲੋਂ ਦਬਾਅ ਪੈ ਰਿਹਾ ਸੀ ਕਿ ਜਿਹੜਾ ਉਹ ਧੱਕੇ ਨਾਲ BBMB ਪਾਣੀ ਦਿੰਦੀ ਸੀ ਤੇ ਪੰਜਾਬ ਦੇ ਲੋਕ ਵਿਰੋਧ ਕਰਦੇ ਸੀ, ਤੇ ਉਸ ਵਿਰੋਧ ਨੂੰ ਅੱਗੇ ਵਾਸਤੇ ਨੱਲ ਕਰਨ ਲਈ ਇਹ ਉਹਨਾਂ ਨੇ ਕੇਂਦਰੀ ਬਲ ਤਾਇਨਾਤ ਕੀਤੇ ਹੈ। ਅਸੀਂ ਸਮਝਦੇ ਹਾਂ ਵੀ ਇਹ ਪੰਜਾਬ ਦੇ ਅਧਿਕਾਰਾਂ ਦੇ ਉੱਤੇ ਇੱਕ ਹੋਰ ਵੱਡਾ ਹਮਲਾ ਹੈਗਾ। ਤੇ BBMB ਦੇ ਵਿੱਚ ਪਹਿਲਾਂ ਸਾਡੀ ਨੁਮਾਇੰਦਗੀ ਘਟਾਈ ਗਈ, ਫਿਰ BBMB ਦੇ ਵਿੱਚ ਜਿਹੜੇ ਹੁਣ ਇਹ ਨੇ, ਇਸ ਦੇ ਵਾਸਤੇ ਉਚੇਚ ਨਾਲ 296 ਪੋਸਟਾਂ ਕ੍ਰੀਏਟ ਕੀਤੀਆਂ ਗਈਆਂ ਨੇ, ਸਿਰਜਣਾ ਕੀਤੀ ਗਈ ਹੈ। ਉਹਨਾਂ ਦੇ ਰਹਿਣ ਸਹਿਣ ਦਾ, ਆਵਾਜਾਈ ਦਾ, ਉਹਨਾਂ ਦੇ ਬਾਕੀ ਜਿਹੜੇ ਖਰਚੇ ਆ, ਉਹਨਾਂ ਦੀ ਕਮਿਊਨੀਕੇਸ਼ਨ ਦਾ, ਉਹ ਸਾਰਾ ਖਰਚਾ ਜਿਹੜਾ BBMB ਚੁੱਕੂਗੀ। BBMB ਦੇ ਵਿੱਚ ਜਿਹੜੇ ਪੈਸੇ ਪੈਂਦੇ ਆ, ਉਹਦੇ 'ਚ ਪੰਜਾਬ ਸਰਕਾਰ ਪਾਉਂਦਾ, ਯਾਨੀ ਕਿ 60% ਹਿੱਸਾ ਪੰਜਾਬ ਦੇ ਹਿੱਸੇ 'ਚ ਆਊਗਾ ਖਰਚੇ ਦਾ ਇਹਨਾਂ ਲੋਕਾਂ ਦਾ। ਸੋ ਇਹ ਇੱਕ ਬੜੀ ਮਾੜੀ ਗੱਲ ਹੈ। ਇਸ ਤੋਂ ਪਹਿਲਾਂ ਜਿਹੜਾ ਭਾਖੜਾ ਡੈਮ ਹੈ, ਉਸ ਦੀ ਸੁਰੱਖਿਆ ਦਾ ਇੰਤਜ਼ਾਮ ਹਿਮਾਚਲ ਸਰਕਾਰ ਕੋਲ ਸੀ ਤੇ ਜਿਹੜਾ ਨੰਗਲ ਡੈਮ ਹੈ, ਉਹਦੀ ਸੁਰੱਖਿਆ ਦਾ ਇੰਤਜ਼ਾਮ ਪੰਜਾਬ ਕੋਲ ਸੀ। ਇਹ ਕੇਂਦਰ ਨੇ ਆਪਣੇ ਕੋਲ ਲੈ ਲਿਆ, ਜਾਣੀ ਕਿ ਬਾਂਦਰ ਵੰਡ ਕਰਦਿਆਂ ਹੋਇਆਂ ਤੁਹਾਡੇ ਦੋਨਾਂ ਦੀ ਰੋਟੀ ਆਪ ਹੀ ਖਾ ਗਿਆ ਉਹ। ਇਸ ਦਾ ਵਿਰੋਧ ਕਰਨ ਦੀ ਲੋੜ ਹੈ। ਪੰਜਾਬ ਦੇ ਹੋਰ ਮੁੱਦੇ ਵੀ ਬਹੁਤ ਸਾਰੇ ਹੈ। ਇਹਦਾ ਵਿਰੋਧ ਸਮੁੱਚੀਆਂ ਰਾਜਨੀਤਿਕ ਧਿਰਾਂ ਨੂੰ, ਸਮੁੱਚੀਆਂ ਜਨਤਕ ਜਥੇਬੰਦੀਆਂ ਨੂੰ, ਪੰਜਾਬੀ ਲੋਕਾਂ ਨੂੰ ਡਟ ਕੇ ਕਰਨਾ ਚਾਹੀਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਗੈਰ ਕਾਨੂੰਨੀ ਜਿਹੜਾ ਖਣਨ ਹੈ, ਇਹਦੇ ਬਾਰੇ 'ਚ ਬੜਾ ਰੌਲਾ ਪਾਇਆ। ਚੋਣਾਂ ਤੋਂ ਪਹਿਲਾਂ ਇਹਨੂੰ ਇੱਕ ਮੁੱਦਾ ਵੀ ਬਣਾਇਆ ਗਿਆ ਤੇ ਜਿਹੜਾ ਰਾਘਵ ਚੱਢਾ ਹੈ, ਉਹ ਇੱਥੇ ਰੋਪੜ ਦੇ ਪਿੰਡਾਂ 'ਚ ਗੇੜੇ ਕੱਢਦਾ ਫਿਰਿਆ। ਤੇ ਹੁਣ ਉਹ ਜਿਹੜਾ ਗੈਰ ਕਾਨੂੰਨੀ ਖਣਨ ਜਿਹੜਾ ਹੋ ਰਿਹਾ ਵੱਡੀ ਪੱਧਰ ਦੇ ਉੱਤੇ, ਉਹਦੇ ਵਿਰੁੱਧ ਜਿਹੜੇ ਲੋਕ ਲੜਦੇ ਹੈ, ਤਲਵਾੜਾ, ਮੁਕੇਰੀਆਂ, ਹਾਜੀਪੁਰ, ਇਸ ਏਰੀਏ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਹੁੰਦਾ ਹੈ। ਉਹਦੀਆਂ ਵੀਡੀਓਜ਼ ਆਉਂਦੀਆਂ ਨੇ, ਉੱਥੇ ਉਹ ਮੋਰਚੇ ਲਾਉਂਦੇ ਆ, ਪਿੰਡਾਂ ਦੇ ਲੋਕ ਰਾਤ ਨੂੰ ਪਹਿਰੇ ਦਿੰਦੇ ਆ। ਅਤੇ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਮੈਂਬਰ ਹੈ ਜਿਹੜਾ ਮਨੋਜ ਕੁਮਾਰ ਪਲਾਹੜ, ਪਰਸੋਂ ਉਹਦੇ ਉੱਤੇ ਅਟੈਕ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ। ਇਹ ਬੜਾ ਗੰਭੀਰ ਮਸਲਾ ਹੈ ਤੇ ਜਿਹੜੇ ਵੀ ਅਟੈਕਰ ਨੇ ਉਹ ਫੜੇ ਜਾਣੇ ਚਾਹੀਦੇ ਆ, ਉਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ ਹੈ ਤੇ ਪੰਜਾਬ ਸਰਕਾਰ ਨੂੰ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ ਹੈ, ਜਿਹਦੇ ਤੋਂ ਲੱਗ ਇਹ ਰਿਹਾ ਕਿ ਪੰਜਾਬ ਸਰਕਾਰ ਦੀ ਸ਼ਹਿ ਨਾਲ ਇਹ ਜਿਹੜਾ ਮਾਫੀਆ ਹੈਗਾ ਖਣਨ ਦਾ, ਇਹ ਪੂਰਾ ਜ਼ੋਰ ਦੇ ਉੱਤੇ ਆਪਣਾ ਕੰਮ ਕਰ ਰਿਹਾ ਹੈ। ਪੰਜਾਬੀ ਲੋਕਾਂ ਨੂੰ ਇਸ ਗੱਲ ਦੇ ਉੱਤੇ ਵੀ ਪੰਜਾਬ ਸਰਕਾਰ ਨੂੰ ਕਾਊਂਟਰ ਕਰਨ ਦੀ ਲੋੜ ਹੈ, ਉਹਨੂੰ ਪੁੱਛਣ ਦੀ ਲੋੜ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਗਾਜ਼ਾ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਲੜਾਈ ਚੱਲ ਰਹੀ ਹੈ, 7 ਅਕਤੂਬਰ 2023 ਤੋਂ, ਤੇ ਉਦੋਂ ਤੋਂ ਲੈ ਕੇ ਜਿਹੜਾ ਹੈਗਾ ਬਹੁਤ ਸਾਰੇ ਲੋਕ ਮਾਰੇ ਗਏ ਹੈ। ਉਹਨਾਂ ਦੀ ਗਿਣਤੀ ਜਦੋਂ ਕੋਈ ਹੁਣ ਤੁਸੀਂ ਗਿਣਤੀ ਦੱਸ ਲਓ, 15 ਮਿੰਟਾਂ ਨੂੰ ਗਿਣਤੀ ਹੋਰ ਹੋਊਗੀ, ਕਿਉਂਕਿ ਲਗਾਤਾਰ ਬੰਦੇ ਮਾਰੇ ਜਾ ਰਹੇ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਵੀ 82 ਜਿਹੜੇ ਫਲਸਤੀਨੀ ਆ ਉਹ ਮਾਰੇ ਗਏ ਹੈ। ਉਦੋਂ ਵੀ ਜਿਹੜੀ ਵੱਡੀ ਗੱਲ ਹੈ ਕਿ ਉੱਥੇ UNO ਵੱਲੋਂ ਜਿਹੜੀ ਏਡ ਪਹੁੰਚਾਈ ਜਾਂਦੀ ਹੈ, ਖਾਣ ਪੀਣ ਦਾ ਸਮਾਨ ਪਹੁੰਚਾਇਆ ਜਾਂਦਾ ਹੈ, ਉਹਨਾਂ ਦੇ ਟਰੱਕਾਂ ਨੂੰ ਜਾਣ ਦੀ ਆਗਿਆ ਨਹੀਂ ਦਿੱਤੀ ਜਾਂਦੀ। ਪਿੱਛੇ ਉਹਨੇ ਕਿਹਾ ਸੀਗਾ ਵੀ ਅਸੀਂ 3 ਹਫ਼ਤਿਆਂ ਤੋਂ ਜਿਹੜੀ ਇਹ ਪਾਬੰਦੀ ਲਾਈ ਹੋਈ ਹੈ ਉਹਨੂੰ ਅਸੀਂ ਖੋਲ੍ਹਤਾ। ਉਹਦੇ ਖੋਲ੍ਹਣ ਦੇ ਬਾਵਜੂਦ ਜਿਹੜੇ ਚਾਰ ਟਰੱਕ ਗਏ ਹੈ, ਉਹਨਾਂ ਦਾ ਜਿਹੜਾ ਮਾਲ ਹੈ ਅਜੇ ਤੱਕ ਬੇਕਰੀਆਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਬਾਕੀ ਮਾਰਕੀਟ ਦੇ ਵਿੱਚ ਹਜੇ ਵੀ ਨਹੀਂ ਪਹੁੰਚਿਆ ਤੇ ਭੁੱਖਮਰੀ ਦੀ ਹਾਲਤ ਹੋਈ ਹੋਈ ਹੈ। UNO ਦੇ ਇੱਕ ਜਿਹੜਾ ਬੁਲਾਰਾ ਹੈਗਾ, ਉਹਨੇ ਹੇਗ ਦੇ ਵਿੱਚ ਇੱਕ ਗੱਲ ਕਹੀ ਹੈ ਕਿ 14,000 ਜਿਹੜੇ ਬੱਚੇ ਹੈ ਉਹ ਤਕਰੀਬਨ ਭੁੱਖਮਰੀ ਦੇ ਨਾਲ ਮਰਨ ਦੇ ਕਿਨਾਰੇ ਪਹੁੰਚੇ ਹੋਏ ਹੈ। ਜਾਣੀ ਕਿ ਜਿਹੜਾ ਇਜ਼ਰਾਈਲ ਹੈ ਉਹ ਉੱਥੇ ਜਿਹੜਾ ਉਹਦਾ ਸਰਵਨਾਸ਼ ਕਰਨਾ ਚਾਹੁੰਦਾ ਹੈ, ਉਸ ਨਸਲ ਦਾ, ਉਸ ਨੂੰ ਨਸਲਕੁਸ਼ੀ ਕਰਨਾ ਚਾਹੁੰਦਾ ਹੈ। ਤੇ ਇਸ ਕਰਕੇ ਜੇ ਇਜ਼ਰਾਈਲ ਨੇ ਉਹ ਨਾ ਰੋਕਿਆ ਤਾਂ ਇਹ ਬੱਚੇ ਮਾਰੇ ਜਾ ਸਕਦੇ ਹੈ। ਸੋ ਇਜ਼ਰਾਈਲ ਦੇ ਕੰਨਾਂ ਤੇ ਇਹਨਾਂ ਗੱਲਾਂ ਦੀ ਕੋਈ ਜੂੰ ਨਹੀਂ ਸਰਕਦੀ। ਕੱਲ੍ਹ ਕੁਛ ਜਿਹੜੀਆਂ ਯੂਰਪੀਅਨ ਦੇਸ਼ ਨੇ ਤਿੰਨ ਚਾਰ, ਉਹਨਾਂ ਨੇ ਵੀ ਕਿਹਾ ਸੀਗਾ ਵੀ ਅਸੀਂ ਉਹ ਕਰਾਂਗੇ, ਪਰ ਗੱਲ ਕਹਿਣ ਕਹਿਣ ਤੱਕ ਰਹਿ ਗਈ। ਅਮਰੀਕਾ ਢੀਠਤਾਈ ਨਾਲ ਚੁੱਪ ਕਰਕੇ ਉਹਦੀ ਹਮਾਇਤ ਕਰ ਰਿਹਾ ਹੈ। ਤੇ ਇਹੋ ਜਿਹਾ ਜਿਹੜਾ ਦੇਸ਼ ਹੈ ਉਹ ਭਾਰਤ ਦਾ ਜਦੋਂ ਪਾਕਿਸਤਾਨ ਨਾਲ ਹੋਇਆ ਤਾਂ ਇੱਕ ਕਿਸੇ ਬੰਦੇ ਨੇ ਬੜਾ ਸਾਫ਼ ਕਿਹਾ ਵੀ ਮੋਦੀ ਜੀ ਜਿਹੜੇ ਹੈ ਉਹ 72 ਵਾਰੀ ਵਿਦੇਸ਼ਾਂ 'ਚ ਗਏ ਹੈ, ਜਿਹਦੇ ਨਾਲ ਉਹਨਾਂ ਨੇ 88 ਦੇਸ਼ਾਂ ਦੇ ਦੌਰੇ ਕੀਤੇ ਹੈ ਪਿਛਲੇ 11 ਸਾਲਾਂ 'ਚ। ਕਿਤੇ ਦੋ ਵਾਰੀ ਗਿਆ, ਕਿਤੇ ਤਿੰਨ ਵਾਰੀ ਵੀ ਗਏ ਹੈ, ਕਿਤੇ ਇੱਕ ਵਾਰੀ ਗਏ ਹੈ। ਉਹਨਾਂ 88 ਦੇਸ਼ਾਂ 'ਚੋਂ ਜਿਹੜਾ ਹੈ ਉਹ ਇਜ਼ਰਾਈਲ ਤੋਂ ਬਿਨਾਂ ਕਿਸੇ ਦੇਸ਼ ਨੇ ਭਾਰਤ ਦਾ ਹੱਕ 'ਚ ਹਾਅ ਦਾ ਨਾਅਰਾ ਨਹੀਂ ਮਾਰਿਆ ਆਹ ਲੜਾਈ ਦੇ ਵਿੱਚ। ਤੇ ਇੱਕ ਇਜ਼ਰਾਈਲ ਨੇ, ਜਿਹੜਾ ਖੁਦ ਹੀ ਮਤਲਬ ਬਹੁਤ ਬੜਾ ਬੇਗੁਨਾਹ ਹੈ, ਗੁਨਾਹਗਾਰ ਹੈ, ਜਿਹੜਾ ਕਿ ਕਤਲੇਆਮ ਦਾ ਦੋਸ਼ੀ ਹੈ। ਦੂਜਾ ਅਫਗਾਨਿਸਤਾਨ, ਜਿਹਨੂੰ ਅਜੇ ਤੱਕ ਭਾਰਤ ਨੇ ਮਾਨਤਾ ਵੀ ਨਹੀਂ ਦਿੱਤੀ ਹੋਈ, ਜਿਸ ਤਾਲਿਬਾਨ ਦੇ ਵਿਰੁੱਧ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾਂਦਾ ਹੈ ਭਾਰਤ ਦੇ ਵਿੱਚ, ਉਹ ਤੇ ਉਹ ਦੇਖ ਲਓ ਵੀ ਹੁਣ ਸਾਡੇ ਇਸ ਸਰਕਾਰ ਦੇ ਯਾਰ ਕੌਣ ਨੇ। ਯਾਰ ਉਹ ਨੇ ਜਿਹੜੇ ਲੋਕਾਂ ਨੂੰ ਮਾਰਨ ਦੇ ਉੱਤੇ ਤੁਲੇ ਹੋਏ ਹੈ, ਜਿਨ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਦੀਨ ਇਮਾਨ ਨਹੀਂਗਾ। ਸੋ ਭਾਰਤ ਨੂੰ ਆਪਣੀ ਜਿਹੜੀ ਵਿਦੇਸ਼ ਨੀਤੀ ਹੈ ਤੇ ਆਪਣੀ ਬਾਕੀ ਗੱਲ ਦੇ ਉੱਤੇ ਪੂਰਾ ਆਰਾਮ ਦੇ ਨਾਲ, ਟਿਕਾਈ ਦੇ ਨਾਲ ਵਿਚਾਰ ਕਰਨਾ ਚਾਹੀਦਾ ਵੀ ਅਸੀਂ ਕਿੱਥੇ ਫੇਲ ਹਾਂ। ਚਾਹੇ ਉਹ ਬਾਹਰ ਭੇਜ ਰਹੇ ਹੈ, ਪਰ ਉਹ ਭੇਜਣ ਨਾਲ ਗੱਲ ਨਹੀਂ ਬਣਨੀ ਇਕੱਲੀ। ਵਿਚਾਰਨ ਦੀ ਲੋੜ ਹੈ ਵੀ ਤੁਹਾਡੀ ਵਿਦੇਸ਼ ਨੀਤੀ ਦੇ ਵਿੱਚ ਮੁੱਖ ਗੱਲਾਂ ਕਿਹੜੀਆਂ ਨੁਕਸਦਾਰ ਨੇ, ਉਹਨੂੰ ਕੱਢਣ ਦੀ ਲੋੜ ਹੈਗੀ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰ ਦਈਏ ਨਾਲ ਦੀ ਨਾਲ ਇਹ ਕਿ ਟਰੰਪ ਜਿਹੜਾ ਹੈ ਉਹ ਹਰੇਕ ਦੇਸ਼ ਦੇ ਜਿਹੜੇ ਮੁਖੀ ਹੈ ਉਹਨਾਂ ਦੀ ਵੀ ਬੇਇੱਜ਼ਤੀ ਕਰਦਾ। ਸਾਡੇ ਮੋਦੀ ਜੀ ਨਾਲ ਵੀ ਚੰਗਾ ਉਹਨੇ ਵਧੀਆ ਚੰਗਾ ਸੋਹਣਾ ਸਲੂਕ ਨਹੀਂ ਸੀ ਕੀਤਾ, ਉਹ ਕਹਿਣ ਨੂੰ ਤਾਂ ਹੋਇਆ, ਪਰ ਮੌਕੇ ਦੇ ਉੱਤੇ ਹੀ ਉਦੋਂ ਟੈਰਿਫ ਬਾਰੇ, ਦੂਜੀਆਂ ਗੱਲਾਂ ਬਾਰੇ ਭਾਰਤ ਦੀ ਜਿਹੜੀ ਬੇਇੱਜ਼ਤੀ ਕਰਨ ਵਾਲੇ ਸ਼ਬਦ ਉਹਨੇ ਕਹੇ ਸੀਗੇ। ਤੇ ਕੱਲ੍ਹ ਸਾਊਥ ਅਫਰੀਕਾ ਦੇ ਜਿਹੜੇ ਰਾਸ਼ਟਰਪਤੀ ਹੈ ਸਿਰਿਲ ਰਾਮਫੋਸਾ, ਉਹ ਉੱਥੇ ਗਏ ਹੋਏ ਸੀ ਤੇ ਉਹ ਕਿਉਂਕਿ ਉੱਥੇ ਕੁਛ ਜਿਹੜੇ ਗੋਰੇ ਲੋਕ ਨੇ ਪਹਿਲਾਂ ਜਿਹੜੇ ਉਹਨਾਂ 'ਤੇ ਰਾਜ ਕਰਦੇ ਰਹੇ ਆ ਸਾਊਥ ਅਫਰੀਕਾ ਦੇ ਉੱਤੇ ਬਹੁਤ ਦੇਰ, ਤੇ ਉਹ ਗੋਰੇ ਲੋਕਾਂ ਦੇ ਕੁਛ ਥੋੜ੍ਹੇ ਬਹੁਤੇ ਕਤਲ ਹੋਏ ਆ, ਬਾਕੀ ਲੋਕਾਂ ਦੇ ਵੀ ਹੋਏ ਆ, ਉਹ ਇੱਕੋ ਜਿਹੀ ਅਨੁਪਾਤ ਹੀ ਹੈ ਲਗਭਗ। ਕਿਸੇ ਵੀ ਦੇਸ਼ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਹੋਣੀਆਂ ਨਹੀਂ ਚਾਹੀਦੀਆਂ, ਮਾੜੀ ਗੱਲ ਹੈ, ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ। ਪਰ ਇਸ ਨੂੰ ਮੁੱਦਾ ਬਣਾ ਕੇ ਟਰੰਪ ਨੇ, ਜਿਵੇਂ ਸਾਡੇ BJP the IT cell ਝੂਠੀਆਂ ਗੱਲਾਂ ਬਣਾ ਕੇ ਉਹ ਦਿਖਾਉਣ ਲੱਗ ਗਿਆ, ਆਹ ਇੱਕ ਫੋਟੋਆਂ ਨੇ, ਆਹ ਵੀਡੀਓ ਨੇ। ਉਹਨੇ ਕਿਹਾ ਵੀ ਇਹ ਵੀਡੀਓ ਤਾਂ ਸਾਊਥ ਅਫਰੀਕਾ ਦੀਆਂ ਹੈ ਹੀ ਨਹੀਂ, ਇਹ ਤਾਂ ਫਲਾਣੇ ਦੇਸ਼ ਦੀਆਂ ਨੇ, ਢਿਮਕੇ ਦੀਆਂ ਨੇ। ਉਹ ਸੁਣਦਾ ਨਹੀਂ ਰਿਹਾ ਤੇ ਉਹਨੂੰ ਭਾਸ਼ਣ ਦਿੰਦਾ ਰਿਹਾ, ਉਹਦੀ ਬਹੁਤ ਬੇਇੱਜ਼ਤੀ ਕੀਤੀ। ਸੋ ਟਰੰਪ ਦੀ ਜਿਹੜੀ ਇਸ ਕਿਸਮ ਦੀ ਜਿਹੜੀ ਰੁਚੀ ਹੈ ਕਿਸੇ ਵੀ ਦੇਸ਼ ਦੇ ਅਧਿਅਕਸ਼ ਦੀ ਬੇਇੱਜ਼ਤੀ ਕਰਨੀ, ਪਹਿਲਾਂ ਜ਼ੈਲੈਂਸਕੀ ਦੀ ਕੀਤੀ ਸੀ, ਤੇ ਉਹ ਅਸੀਂ ਸਮਝਦੇ ਹਾਂ ਵੀ ਇਹ ਸਾਨੂੰ ਨੋਟ ਕਰਨ ਦੀ ਲੋੜ ਹੈ ਵੀ ਸਾਡਾ ਭਾਰਤ ਕਿਸ, ਸਾਡੇ ਮੋਦੀ ਜੀ ਕਿਸ ਬੰਦੇ ਦੇ ਯਾਰ ਨੇ। ਤੇ ਜਦੋਂ ਯਾਰਾਂ ਦੇ ਨੇੜੇ ਤੇੜੇ ਪਤਾ ਲੱਗ ਜੇ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਬੰਦਾ ਆਪ ਕਿਹਾ ਜਿਹਾ। ਸੋ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਇਹ ਹੈ ਕਿ ਕੰਨੜ ਲੇਖਿਕਾ ਜਿਹੜੀ ਹੈ ਬਾਨੂ ਮੁਸ਼ਤਾਕ ਨੂੰ ਬੁੱਕਰ ਪ੍ਰਾਈਜ਼ ਮਿਲ ਗਿਆ। ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਉਹ ਇੱਕ ਵਕੀਲ ਨੇ ਤੇ ਇੱਕ ਵੱਡੇ ਜਿਹੜੇ ਸਮਾਜਿਕ ਕਾਰਿਆਕਰਤਾ ਨੇ, ਲੋਕਾਂ ਦੇ ਮੁੱਦੇ ਚੁੱਕਦੇ ਆ, ਔਰਤਾਂ ਦੇ ਮੁੱਦੇ ਚੁੱਕਦੇ ਆ, ਕਿਉਂਕਿ ਉਹ ਇੱਕ ਮੁਸਲਿਮ ਪਰਿਵਾਰ 'ਚ ਜੰਮੀ ਹੈ। ਉਹਦੇ 'ਚ ਜਿਹੜੇ ਆਰਥੋਡਾਕਸ ਪਰਿਵਾਰ ਹੋਣ ਕਰਕੇ, ਪੁਰਾਤਨ ਖਿਆਲੀ ਪਰਿਵਾਰ ਹੋਣ ਕਰਕੇ ਕੁੜੀਆਂ ਨੂੰ ਖਾਸ ਤੌਰ 'ਤੇ ਬਹੁਤ ਸਾਰੀਆਂ ਬੰਦਸ਼ਾਂ 'ਚੋਂ ਲੰਘਣਾ ਪੈਂਦਾ ਤੇ ਜਿਹੜੀਆਂ ਸਾਡੀਆਂ ਹਿੰਦੂ ਪਰਿਵਾਰਾਂ 'ਚ ਜੰਮਦੀਆਂ ਪਲਦੀਆਂ ਕੁੜੀਆਂ, ਉਹਨਾਂ ਨੂੰ ਵੀ ਬਹੁਤ ਸਾਰੀਆਂ ਬੰਦਸ਼ਾਂ 'ਚੋਂ ਲੰਘਣਾ ਪੈਂਦਾ। ਉਹਨੇ ਉਹਨਾਂ ਦੇ ਉੱਤੇ ਕਾਫੀ ਸਾਰੀਆਂ ਕਹਾਣੀਆਂ ਲਿਖੀਆਂ ਨੇ। 12 ਕਹਾਣੀਆਂ ਦਾ ਸੰਗ੍ਰਹਿ ਜਿਹੜਾ ਹੈ ਉਹ ਜਿਹਦਾ ਨਾਂ ਹਾਰਟ ਲੈਂਪ ਹੈ, ਉਸ ਕਹਾਣੀ ਸੰਗ੍ਰਹਿ ਨੂੰ ਬੁੱਕਰ ਪ੍ਰਾਈਜ਼ ਮਿਲਿਆ। ਤੇ ਇਸ ਕਹਾਣੀ ਸੰਗ੍ਰਹਿ ਦਾ ਜਿਹੜਾ ਉਲੱਥਾ ਹੈ ਉਹ ਦੀਪਾ ਭਾਸਤੀ ਨੇ ਕੀਤਾ ਅੰਗਰੇਜ਼ੀ ਦੇ ਵਿੱਚ, ਤੇ ਉਸ ਨੂੰ ਵੀ ਇਨਕਲਾਬੀ ਉਲੱਥਾ ਦਾ ਦਰਜਾ ਦਿੱਤਾ ਗਿਆ ਵੀ ਬਹੁਤ ਖੂਬਸੂਰਤ ਢੰਗ ਨਾਲ ਉਲੱਥਾ ਕੀਤਾ ਹੈ, ਜੋ ਭਾਵਨਾ ਉਹਨਾਂ ਨੇ ਕੰਨੜ ਦੇ ਵਿੱਚ ਪੇਸ਼ ਕੀਤੀ ਹੈ। ਉਹ ਜਿੱਥੇ ਅਸੀਂ ਇਸ ਤਰ੍ਹਾਂ ਪਹਿਲਾਂ ਵੀ ਇਹ ਬੁੱਕਰ ਪ੍ਰਾਈਜ਼ ਭਾਰਤ ਦੇ ਵਿੱਚ ਜਿਹੜੀ ਸਾਡੀ ਗੀਤਾਂਜਲੀ ਸ਼੍ਰੀ ਹੈ ਉਹਨੂੰ ਉਹਦੀ ਰੇਤ ਸਮਾਧੀ ਦੇ ਉੱਤੇ ਮਿਲ ਚੁੱਕਿਆ ਹੈਗਾ। ਤੇ ਅਸੀਂ ਉਹਨਾਂ ਨੂੰ ਦੋਨਾਂ ਨੂੰ, ਇਹ ਕੰਨੜ ਲੇਖਿਕਾ ਜਿਹੜੀ ਹੈ ਬਾਨੂ ਮੁਸ਼ਤਾਕ ਤੇ ਉਲੱਥਾਕਾਰ ਦੀਪਾ ਭਾਸਤੀ, ਦੋਨਾਂ ਨੂੰ ਉਹ ਇਸ ਦੇ ਲਈ ਮੁਬਾਰਕਬਾਦ ਦਿੰਦੇ ਹਾਂ। ਤੇ ਸਾਡੀਆਂ ਜਿਹੜੀਆਂ ਭਾਰਤੀ ਭਾਸ਼ਾਵਾਂ ਨੇ, ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹਨਾਂ ਨੂੰ ਮਾਨ ਸਨਮਾਨ ਮਿਲ ਰਿਹਾ, ਚਾਹੇ ਉਹ ਲੱਥੇ ਦੇ ਰੂਪ 'ਚ ਮਿਲ ਰਿਹਾ, ਤੇ ਉਹ ਅਸੀਂ ਸਮਝਦੇ ਹਾਂ ਵੀ ਇਹ ਸਾਡੀਆਂ ਭਾਰਤੀ ਭਾਸ਼ਾਵਾਂ ਦੇ ਲਈ ਵੀ ਇੱਕ ਚੰਗੀ ਤੇ ਮਾਣ ਕਰਨ ਯੋਗ ਗੱਲ ਹੈ। ਇਸ ਭਾਸ਼ਾ ਦੇ ਸੰਬੰਧ 'ਚ ਹੀ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰ ਲੈਣੀ ਚਾਹੁੰਦੇ ਹਾਂ। ਜਿੱਥੇ ਸਮੁੱਚੀਆਂ ਜਿਹੜੀਆਂ ਸਾਡੀਆਂ ਭਾਰਤੀ ਭਾਸ਼ਾਵਾਂ ਨੇ, ਉਹਨਾਂ ਦੀ ਤਰੱਕੀ ਵਾਸਤੇ ਸਾਡੀਆਂ ਉਹਨਾਂ ਸੂਬਾ ਸਰਕਾਰਾਂ ਨੂੰ, ਲੋਕਾਂ ਨੂੰ, ਕੇਂਦਰ ਸਰਕਾਰ ਨੂੰ, ਬਾਕੀ ਏਜੰਸੀਆਂ ਨੂੰ ਭਰਪੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਭਾਸ਼ਾਵਾਂ ਉਹ ਵਧਣ ਫੁੱਲਣ, ਉਹਨਾਂ ਦੀ ਤਰੱਕੀ ਹੋਵੇ। ਤੇ ਉਹ ਸਕੂਲਾਂ ਜਿਹੜੇ ਸੰਬੰਧਿਤ, ਜਿਹੜੀ ਸਾਡੇ ਪੰਜਾਬ ਦੇ ਵਿੱਚ ਪੰਜਾਬੀ, ਕਰਨਾਟਕਾ ਦੇ ਵਿੱਚ ਕੰਨੜ, ਮਹਾਰਾਸ਼ਟਰ ਦੇ ਵਿੱਚ ਮਰਾਠੀ, ਇਹਨਾਂ ਭਾਸ਼ਾਵਾਂ ਦੇ ਵਿੱਚ ਜਿਹੜੇ ਹੈ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈ ਲਾਜ਼ਮੀ ਹੋਵੇ, ਇਹਨਾਂ ਦੇ ਲਈ ਇਹਨਾਂ ਭਾਸ਼ਾਵਾਂ ਨੂੰ ਰੱਖਣਾ ਲਾਜ਼ਮੀ ਹੋਵੇ। ਦੂਜਾ ਕਿ ਵੀ ਜਿਹੜੇ ਆਮ ਸਾਡੇ ਬੋਰਡ ਨੇ ਹੋਰ ਸਾਰੇ, ਉਹਨਾਂ ਦੇ ਉੱਤੇ ਨਾਂ ਜਿਹੜੇ ਹੈ ਪਹਿਲਾਂ ਸੂਬੇ ਦੀ ਆਪਣੀ ਭਾਸ਼ਾ, ਫਿਰ ਅੰਗਰੇਜ਼ੀ, ਹਿੰਦੀ ਵਗੈਰਾ ਹੋ ਸਕਦੀਆਂ ਨੇ, ਤੇ ਪਰ ਇਹ ਭਾਸ਼ਾ ਨੂੰ ਕਿਸੇ ਵੀ ਤਰ੍ਹਾਂ ਨਾਲ ਅੱਖੋਂ ਪਰੋਖੇ ਨਾ ਕੀਤਾ ਜਾਵੇ, ਚਾਹੇ ਜਿੰਨੀਆਂ ਵੀ ਮਰਜ਼ੀ ਨੇ। ਤਾਮਿਲ ਦੇ ਵਿੱਚੋਂ ਵੀ ਬਹੁਤ ਸਾਰੀਆਂ ਇਹ ਆਵਾਜ਼ਾਂ ਉੱਠੀਆਂ, ਸਾਡੇ ਹੋਰ ਵੀ ਉੱਠ ਰਹੀਆਂ। ਪਰ ਇੱਕ ਹੁਣ ਨਵਾਂ ਵਰਤਾਰਾ ਸ਼ੁਰੂ ਹੋਇਆ ਜਿਹੜਾ, ਮੈਂ ਉਸ ਨੂੰ, ਜਿੱਥੇ ਹਿੰਦੀ ਠੋਸਣ ਦਾ ਵਰਤਾਰੇ ਨੂੰ ਅਸੀਂ ਸਮਝਦੇ ਹਾਂ ਵੀ ਹਿੰਦੀ ਸਾਮਰਾਜਵਾਦ ਲਾਗੂ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਲਗਾਤਾਰ, ਪਰ ਲੋਕ ਲੜਦੇ ਆ ਉਹਦੇ ਵਿਰੁੱਧ। ਮਹਾਰਾਸ਼ਟਰ ਨੇ ਪਾਸ ਹੀ ਕਰ ਦਿੱਤਾ ਸੀ ਵੀ ਹਿੰਦੀ ਨੂੰ ਤੀਜੀ ਭਾਸ਼ਾ ਪੜ੍ਹਾਵਾਂਗੇ, ਫਿਰ ਵਿਰੋਧ ਹੋਇਆ ਤੇ ਉਹਨੂੰ ਵਾਪਸ ਲੈਣੀ ਪੈ ਗਈ। ਤਾਮਿਲਨਾਡੂ ਦੇ ਵਿੱਚ ਚੱਕਰ ਹੀ ਇਸ ਗੱਲ ਦਾ ਚੱਲ ਰਿਹਾ ਹੈ। ਸੋ ਅਸੀਂ ਸਮਝਦੇ ਵੀ ਜਿੱਥੇ ਹਿੰਦੀ ਦਾ ਸਾਮਰਾਜਵਾਦ ਠੋਸਣਾ ਗਲਤ ਹੈ, ਉੱਥੇ ਇਹਨਾਂ ਭਾਸ਼ਾਵਾਂ ਦੇ ਵਾਧੇ ਦੇ ਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਵੀ ਇੱਕ ਅੱਤਵਾਦ ਫੈਲਾਇਆ ਜਾਂਦਾ ਹੈ। ਕੰਨੜ ਦੇ ਵਿੱਚ ਇੱਕ ਵੀਡੀਓ ਅੱਜ ਦੇਖੀ ਹੈ ਵੀ ਕੋਈ SBI ਦੀ ਮੈਨੇਜਰ ਹੈ, ਉਹਦੇ ਨਾਲ ਬੰਦਾ ਲੜ ਰਿਹਾ ਵੀ ਨਹੀਂ ਜੀ, ਤੁਸੀਂ ਤਾਂ ਕੰਨੜ 'ਚ ਬੋਲੋ। ਉਹ ਕਹਿੰਦੀ ਮੈਂ ਕੰਨੜ ਨਹੀਂ ਜਾਣਦੀ, ਮੈਂ ਅੰਗਰੇਜ਼ੀ ਜਾਣਦੀ ਹਾਂ, ਮੈਂ ਹਿੰਦੀ ਜਾਣਦੀ ਹਾਂ, ਮੈਨੂੰ ਕੰਨੜ ਭਾਸ਼ਾ ਨਹੀਂ ਆਉਂਦੀ, ਕਿਉਂਕਿ ਉਹ ਹੋਰ ਸੂਬੇ ਦੀ ਹੈ। ਉਹ ਧੱਕੇ ਨਾਲ ਉਹਦੀ ਇਨਸਲਟ ਕਰ ਰਿਹਾ ਬੰਦਾ। ਫਿਰ ਇਸੇ ਤਰ੍ਹਾਂ ਇੱਕ ਬੱਸ ਕੰਡਕਟਰ ਹੈ ਜਿਹੜਾ, ਉਹ ਗਲ ਪੈ ਜਾਂਦਾ ਸਵਾਰੀ ਦੇ ਵੀ ਤੂੰ ਕੰਨੜ 'ਚ ਕਿਉਂ ਨਹੀਂ ਬੋਲ ਰਿਹਾ? ਇਸੇ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਮਰਾਠੀ ਤੇ ਕਿਉਂ ਨਹੀਂ ਬੋਲ ਰਿਹਾ? ਸੋ ਇਹ ਜਿਹੜਾ ਕੰਮ ਹੈ, ਕੱਲ੍ਹ ਨੂੰ ਕੋਈ ਪੰਜਾਬੀ ਦੇ ਵਿੱਚ ਇੱਥੇ ਆਏ ਹੋਏ ਕਿਸੇ ਬਾਹਰਲੇ ਯੂਪੀ, ਬਿਹਾਰ ਜਾਂ ਕਿਸੇ ਵੀ ਹੋਰ ਥਾਂ ਦੇ ਬੰਦੇ ਦੇ, ਜਾਂ ਸਾਡੇ ਰੇਲਵੇ ਦੇ ਵਿੱਚ ਮੁਲਾਜ਼ਮ ਲੱਗੇ ਹੋਏ ਆ ਕਿਸੇ ਦੂਜੇ ਸੂਬਿਆਂ ਦੇ, ਉਹਨਾਂ ਨੂੰ ਅਸੀਂ ਮਜਬੂਰ ਕਰੀਏ ਵੀ ਤੁਸੀਂ ਪੰਜਾਬੀ ਹੀ ਬੋਲੋ, ਇਹ ਵੀ ਇੱਕ ਕਿਸਮ ਦਾ ਭਾਸ਼ਾਈ ਅੱਤਵਾਦ ਹੈ, ਇਹ ਵੀ ਨਹੀਂ ਚਾਹੀਦਾ। ਭਾਸ਼ਾ ਨੂੰ ਵਧਾਉਣਾ, ਭਾਸ਼ਾ ਨੂੰ ਉਤਸ਼ਾਹਿਤ ਕਰਨਾ, ਭਾਸ਼ਾ ਦੀ ਤਰੱਕੀ ਕਰਨਾ, ਉਹਦੇ ਲਈ ਇਹ ਜ਼ਿਆਦਾ ਜ਼ਰੂਰੀ ਹੈ। ਪਰ ਇਸ ਤਰ੍ਹਾਂ ਨਾਲ ਭਾਸ਼ਾ ਦੇ ਨਾਂ ਦੇ ਉੱਤੇ ਦੂਜਿਆਂ ਦੀਆਂ ਇਨਸਲਟ ਕਰਨਾ, ਇਹ ਵੀ ਮਾੜੀ ਗੱਲ ਹੈ। ਸੋ ਅੱਜ ਦੀ ਗੱਲ 'ਚ ਦੋਸਤੋ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।